ਇਸ ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਇੱਕ ਬੁੱਧੀਮਾਨ ਤੇ ਇੱਕ ਮੂਰਖ। ਬੁੱਧੀਮਾਨ ਬੰਦਾ ਉਹ ਹੁੰਦਾ ਜਿਹੜਾ ਔਖੇ ਤੋਂ ਔਖੇ ਕੰਮ ਵੀ ਆਸਾਨੀ ਨਾਲ ਨਿਪਟਾ ਦਿੰਦਾ। ਉਸ ਲਈ ਕਾਮਯਾਬੀ ਪਾਉਣਾ ਇੰਨਾ ਔਖਾ ਨਹੀਂ ਹੁੰਦਾ, ਕਿਉਂਕਿ ਉਹ ਸਮਝਦਾਰੀ ਨਾਲ ਹਰ ਕਦਮ ਚੁੱਕਦਾ ਏ ਤੇ ਇਸੇ ਕਰਕੇ ਬੁੱਧੀਮਾਨ ਇਨਸਾਨ ਨੂੰ ਹਰ ਕੰਮ ਦੇ ਵਿੱਚ ਛੇਤੀ ਸਫਲਤਾ ਮਿਲ ਜਾਂਦੀ ਹੈ। ਪਰ ਮੂਰਖ ਬੰਦਾ ਦਾ ਬਿਲਕੁਲ ਉਲਟ ਹੁੰਦਾ, ਉਹਨੂੰ ਛੋਟੀ ਜਿਹੀ ਕਾਮਯਾਬੀ ਲਈ ਵੀ ਗਧੇ ਵਾਂਗ ਮਿਹਨਤ ਕਰਨੀ ਪੈਂਦੀ ਹੈ। ਉਹਨਾਂ ਦੇ ਕੰਮ ਕਦੇ ਢੰਗ ਨਾਲ ਪੂਰੇ ਨਹੀਂ ਹੁੰਦੇ ਤੇ ਅਕਸਰ ਉਹਨਾਂ ਦੀ ਮੂਰਖਤਾ ਹੀ ਉਹਨਾਂ ਦੀ ਜ਼ਿੰਦਗੀ ਨੂੰ ਹਨੇਰੇ ਦੇ ਵਿੱਚ ਧੱਕ ਦਿੰਦੀ ਹੈ। ਆਚਾਰਿਆ ਚਾਣਕਿਆ ਨੇ ਸਦੀਆਂ ਪਹਿਲਾਂ ਕਿਹਾ ਸੀ, ਬੁੱਧੀ ਇਨਸਾਨ ਨੂੰ ਜਿੱਤ ਦਿਵਾਉਂਦੀ ਹੈ ਤੇ ਮੂਰਖਤਾ ਉਸ ਨੂੰ ਆਪਣੀ ਹੀ ਹਾਰ ਦਾ ਕਾਰਨ ਬਣਾ ਦਿੰਦੀ ਹੈ। ਤੇ ਇਸੇ ਗੱਲ ਨੂੰ ਅੱਗੇ ਵਧਾਉਂਦੇ ਹੋਏ ਅੱਜ ਇਸ ਵੀਡੀਓ ਦੇ ਵਿੱਚ ਤੁਸੀਂ ਜਾਣੋਗੇ ਬੁੱਧੀਮਾਨ ਵਿਅਕਤੀ ਦੀਆਂ ਬਾਰਾਂ ਨਿਸ਼ਾਨੀਆਂ। ਜੇ ਇਹਨਾਂ ਵਿੱਚੋਂ ਘੱਟੋ ਘੱਟ ਸੱਤ ਗੁਣ ਵੀ ਤੁਹਾਡੇ ਅੰਦਰ ਨੇ ਤਾਂ ਸਮਝ ਲਓ ਕਿ ਤੁਸੀਂ ਇੱਕ ਸੱਚੇ ਬੁੱਧੀਮਾਨ ਇਨਸਾਨ ਹੋ। ਤੇ ਜੇ ਇਹ ਗੁਣ ਅਜੇ ਵੀ ਤੁਹਾਡੇ ਵਿੱਚ ਨਹੀਂ ਨੇ ਤਾਂ ਚਿੰਤਾ ਨਾ ਕਰੋ, ਕਿਉਂਕਿ ਇਸ ਵੀਡੀਓ ਦੇ ਅੰਤ ਤੱਕ ਤੁਹਾਨੂੰ ਉਹ ਰਾਸਤੇ ਮਿਲਣਗੇ ਜਿਨ੍ਹਾਂ ਨਾਲ ਤੁਸੀਂ ਵੀ ਬੁੱਧੀਮਾਨ ਬਣ ਸਕਦੇ ਹੋ। ਤਾਂ ਚਲੋ ਸ਼ੁਰੂ ਕਰਦੇ ਹਾਂ। ਨੰਬਰ ਪਹਿਲਾ, ਸ਼ਾਂਤ ਸੁਭਾਅ। ਇੱਕ ਵਾਰ ਦੀ ਗੱਲ ਹੈ, ਮੁਗਲ ਬਾਦਸ਼ਾਹ ਅਕਬਰ ਦੇ ਦਰਬਾਰ ਦੇ ਵਿੱਚ ਇੱਕ ਵਿਦਵਾਨ ਨੇ ਆਪਣੇ ਆਪ ਨੂੰ ਸਭ ਤੋਂ ਸਿਆਣਾ ਦੱਸਿਆ। ਅਕਬਰ ਨੇ ਕਿਹਾ, ਅਸਲੀ ਸਿਆਣਾ ਉਹ ਹੁੰਦਾ ਜੋ ਆਪਣੇ ਗੁੱਸੇ ਤੇ ਕਾਬੂ ਰੱਖੇ। ਇੱਕ ਦਿਨ ਅਕਬਰ ਦਾ ਸਭ ਤੋਂ ਪਸੰਦੀਦਾ ਘੋੜਾ ਗਾਇਬ ਹੋ ਗਿਆ। ਸਾਰੇ ਦਰਬਾਰੀ ਘਬਰਾ ਗਏ, ਪਰ ਬੀਰਬਲ ਸ਼ਾਂਤ ਰਿਹਾ। ਜਦੋਂ ਸਾਰੇ ਉਸ ਨੂੰ ਗੁੱਸੇ ਦੇ ਵਿੱਚ ਆ ਕੇ ਸਵਾਲ ਪੁੱਛ ਰਹੇ ਸੀ ਤਾਂ ਉਸਨੇ ਸ਼ਾਂਤ ਹੋ ਕੇ ਸੋਚਿਆ ਅਤੇ ਕਿਹਾ, ਮਹਾਰਾਜ, ਘੋੜਾ ਰਾਤ ਨੂੰ ਬਾਹਰ ਚਲਾ ਗਿਆ ਸੀ, ਉਹ ਨਦੀ ਕਿਨਾਰੇ ਮਿਲ ਜੂਗਾ। ਅਸਲ ਦੇ ਵਿੱਚ ਬੀਰਬਲ ਨੇ ਆਪਣੀ ਸ਼ਾਂਤ ਸੋਚ ਨਾਲ ਸਮੱਸਿਆ ਨੂੰ ਹੱਲ ਕੀਤਾ। ਚਾਣਕਿਆ ਵੀ ਇਹੀ ਕਹਿੰਦੇ ਸੀ ਵੀ ਬੁੱਧੀਮਾਨ ਲੋਕ ਮੁਸੀਬਤ ਦੇ ਵਿੱਚ ਵੀ ਆਪਣਾ ਸਬਰ ਨਹੀਂ ਛੱਡਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਸਹੀ ਫੈਸਲਾ ਸ਼ਾਂਤ ਮਨ ਨਾਲ ਹੀ ਲਿਆ ਜਾ ਸਕਦਾ ਏ। ਨੰਬਰ ਦੂਜਾ, ਗਿਆਨ ਦੀ ਪਿਆਸ। ਕਹਾਣੀ ਸੁਣੀ ਹੋਊਗੀ ਸਟੀਵ ਜੌਬ ਦੀ। ਉਹਨਾਂ ਨੇ ਕਦੇ ਕਾਲਜ ਦੀ ਪੜ੍ਹਾਈ ਪੂਰੀ ਨਹੀਂ ਕੀਤੀ, ਪਰ ਉਹਨਾਂ ਦੀ ਗਿਆਨ ਦੀ ਪਿਆਸ ਕਦੇ ਖਤਮ ਨਹੀਂ ਹੋਈ। ਉਹ ਕੈਲੀਗ੍ਰਾਫੀ ਯਾਨੀ ਸੁੰਦਰ ਲਿਖਾਈ ਦੀ ਕਲਾ ਸਿੱਖਣ ਲਈ ਇੱਕ ਕੋਰਸ ਦੇ ਵਿੱਚ ਗਏ, ਜੋ ਉਹਨਾਂ ਦੇ ਕੰਪਿਊਟਰ ਬਣਾਉਣ ਦੇ ਕੰਮ ਨਾਲ ਸਿੱਧਾ ਜੁੜਦਾ ਨਹੀਂ ਸੀ, ਪਰ ਉਹਨਾਂ ਦੇ ਇਸ ਗਿਆਨ ਨੇ ਵੀ ਬਾਅਦ ਦੇ ਵਿੱਚ ਮੈਕ ਕੰਪਿਊਟਰ ਦੇ ਵਿੱਚ ਸੁੰਦਰ ਫੌਂਟ ਬਣਾਉਣ ਦਾ ਆਧਾਰ ਬਣਾਇਆ। ਇਹ ਇੱਕ ਸੱਚਾ ਤੱਥ ਆ ਕਿ ਸਿਆਣੇ ਲੋਕ ਸਿਰਫ ਆਪਣੇ ਕੰਮ ਨਾਲ ਜੁੜਿਆ ਗਿਆਨ ਨਹੀਂ ਲੱਭਦੇ, ਬਲਕਿ ਹਰ ਜਗ੍ਹਾ ਤੋਂ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਕੋਈ ਵੀ ਗਿਆਨ ਕਦੇ ਵੀ ਬੇਕਾਰ ਨਹੀਂ ਜਾਂਦਾ। ਨੰਬਰ ਤੀਜਾ, ਆਪਣੀ ਕਮਜ਼ੋਰੀ ਨੂੰ ਤਾਕਤ ਬਣਾਓ। ਇੱਕ ਵਾਰ ਇੱਕ ਲੜਾਈ ਦੇ ਵਿੱਚ ਅਬਰਾਹਮ ਲਿੰਕਨ ਦੀ ਫੌਜ ਹਾਰ ਗਈ। ਸਾਰੇ ਸੈਨਿਕਾਂ ਨੇ ਕਮਾਂਡਰ ਨੂੰ ਦੋਸ਼ ਦਿੱਤਾ, ਪਰ ਲਿੰਕਨ ਨੇ ਇੱਕ ਪੱਤਰ ਲਿਖਿਆ, ਇਸ ਹਾਰ ਲਈ ਮੈਂ ਖੁਦ ਜ਼ਿੰਮੇਵਾਰ ਹਾਂ। ਉਹਨਾਂ ਨੇ ਆਪਣੀਆਂ ਗਲਤੀਆਂ ਨੂੰ ਸਵੀਕਾਰ ਕੀਤਾ ਅਤੇ ਉਸ ਤੋਂ ਸਿੱਖ ਕੇ ਅਗਲੀ ਵਾਰ ਜਿੱਤ ਪ੍ਰਾਪਤ ਕੀਤੀ। ਚਾਣਕਿਆ ਕਹਿੰਦੇ ਸੀ ਕਿ ਸਿਆਣਾ ਬੰਦਾ ਦੂਜਿਆਂ ਤੇ ਉਂਗਲ ਨਹੀਂ ਚੁੱਕਦਾ, ਬਲਕਿ ਆਪਣੇ ਅੰਦਰ ਝਾਕਦਾ ਏ। ਉਹ ਜਾਣਦਾ ਹੈ ਕਿ ਸਭ ਤੋਂ ਵੱਡੀ ਤਾਕਤ ਆਪਣੀ ਗਲਤੀ ਨੂੰ ਮੰਨ ਕੇ ਉਸ ਨੂੰ ਸੁਧਾਰਨ ਦੇ ਵਿੱਚ ਹੁੰਦੀ ਹੈ। ਨੰਬਰ ਚੌਥਾ, ਦੂਰ ਅੰਦੇਸ਼ੀ। ਇੱਕ ਰਾਜੇ ਨੇ ਆਪਣੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਦਰਖਤ ਲਗਾਏ। ਲੋਕਾਂ ਨੇ ਉਸ ਨੂੰ ਪੁੱਛਿਆ, ਮਹਾਰਾਜ, ਇਹ ਦਰਖਤ ਤਾਂ ਬਹੁਤ ਸਾਲਾਂ ਬਾਅਦ ਫਲ ਦੇਣਗੇ, ਕੀ ਕੋਈ ਫਾਇਦਾ ਹੋਊਗਾ?
ਰਾਜੇ ਨੇ ਮੁਸਕਰਾ ਕੇ ਜਵਾਬ ਦਿੱਤਾ, ਮੈਨੂੰ ਤਾਂ ਫਲ ਨਹੀਂ ਮਿਲੂਗਾ, ਪਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਜ਼ਰੂਰ ਮਿਲੂਗਾ। ਇਹ ਆ ਦੂਰਅੰਦੇਸ਼ੀ। ਬੁੱਧੀਮਾਨ ਇਨਸਾਨ ਅੱਜ ਦੇ ਫਾਇਦੇ ਲਈ ਨਹੀਂ ਕੰਮ ਨਹੀਂ ਕਰਦਾ, ਬਲਕਿ ਭਵਿੱਖ ਦੀ ਸੋਚ ਲੈ ਕੇ ਕਦਮ ਚੁੱਕਦੇ ਨੇ। ਉਹ ਜਾਣਦੇ ਆ ਕਿ ਅੱਜ ਦਾ ਨਿਵੇਸ਼ ਕੱਲ੍ਹ ਨੂੰ ਫਲ ਦੇਊਗਾ। ਨੰਬਰ ਪੰਜ, ਕਿਤਾਬਾਂ ਨਹੀਂ ਦੁਨੀਆ ਪੜ੍ਹੋ। ਸਾਡੇ ਪਿੰਡ ਦੇ ਵਿੱਚ ਇੱਕ ਠੇਕੇਦਾਰ ਸੀ। ਉਹ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਤਾਂ ਨਹੀਂ ਸੀ, ਪਰ ਉਸ ਨੂੰ ਕੰਸਟਰਕਸ਼ਨ ਦਾ ਇੰਨਾ ਗਿਆਨ ਸੀ ਕਿ ਵੱਡੇ ਵੱਡੇ ਇੰਜੀਨੀਅਰ ਵੀ ਉਹਦੀ ਸਲਾਹ ਲੈਣ ਆਉਂਦੇ ਸੀ। ਉਸਨੇ ਅਸਲ ਜ਼ਿੰਦਗੀ ਦੇ ਤਜਰਬੇ ਤੋਂ ਸਿੱਖਿਆ ਸੀ ਵੀ ਕੰਮ ਕਿਵੇਂ ਕਰਨਾ। ਚਾਣਕਿਆ ਵੀ ਕਹਿੰਦੇ ਸੀ ਕਿ ਕਿਤਾਬੀ ਗਿਆਨ ਚੰਗਾ ਏ, ਪਰ ਅਸਲ ਸਿਆਣਪ ਉਹ ਹੈ ਜੋ ਤੁਸੀਂ ਆਪਣੇ ਹੱਥੀਂ ਕੰਮ ਕਰਕੇ ਅਤੇ ਜ਼ਿੰਦਗੀ ਦੇ ਤਜਰਬੇ ਤੋਂ ਸਿੱਖਦੇ ਹੋ। ਨੰਬਰ ਛੇ, ਸਬਰ ਅਤੇ ਨਿਰੰਤਰਤਾ। ਇੱਕ ਚੀਨੀ ਕਹਾਵਤ ਆ ਕਿ ਚੀਨੀ ਬਾਂਸ ਦਾ ਦਰਖਤ ਬੀਜਣ ਤੋਂ ਬਾਅਦ ਪੰਜ ਸਾਲਾਂ ਤੱਕ ਜ਼ਮੀਨ ਦੇ ਅੰਦਰ ਹੀ ਰਹਿੰਦਾ। ਉਹ ਪੰਜ ਸਾਲਾਂ ਤੱਕ ਕੋਈ ਵਾਧਾ ਨਹੀਂ ਦਿਖਾਉਂਦਾ, ਪਰ ਉਸ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਹੁੰਦੀਆਂ। ਛੇਵੇਂ ਸਾਲ ਦੇ ਵਿੱਚ ਉਹ ਸਿਰਫ ਛੇ ਹਫ਼ਤਿਆਂ ਦੇ ਵਿੱਚ ਹੀ ਨੱਬੇ ਫੁੱਟ ਤੱਕ ਵੱਧ ਜਾਂਦਾ। ਬੁੱਧੀਮਾਨ ਲੋਕਾਂ ਦਾ ਇਹੀ ਸੁਭਾਅ ਹੁੰਦਾ, ਉਹ ਸਬਰ ਨਾਲ ਕੰਮ ਕਰਦੇ ਰਹਿੰਦੇ ਨੇ। ਭਾਵੇਂ ਨਤੀਜਾ ਜਲਦੀ ਨਾ ਮਿਲੇ, ਪਰ ਜਦੋਂ ਨਤੀਜਾ ਆਉਂਦਾ ਏ ਤਾਂ ਉਹ ਬਹੁਤ ਸ਼ਾਨਦਾਰ ਹੁੰਦਾ ਏ। ਨੰਬਰ ਸੱਤ, ਸਮੱਸਿਆ ਹੱਲ ਕਰਨ ਦੀ ਯੋਗਤਾ। ਬਿਹਾਰ ਦੇ ਵਿੱਚ ਦਸ਼ਰਥ ਮਾਂਝੀ ਨਾਮ ਦਾ ਇੱਕ ਆਮ ਬੰਦਾ ਸੀ। ਉਸ ਦੀ ਪਤਨੀ ਨੂੰ ਪਹਾੜ ਪਾਰ ਕਰਦੇ ਹੋਏ ਸੱਟ ਲੱਗ ਗਈ ਅਤੇ ਸਮੇਂ ਤੇ ਹਸਪਤਾਲ ਨਾ ਪਹੁੰਚਣ ਕਰਕੇ ਉਸ ਦੀ ਮੌਤ ਹੋ ਗਈ। ਸਾਰਿਆਂ ਨੇ ਇਸ ਨੂੰ ਕਿਸਮਤ ਮੰਨ ਲਿਆ, ਪਰ ਦਸ਼ਰਥ ਨੇ ਠਾਣ ਲਿਆ ਕਿ ਉਹ ਪਹਾੜ ਨੂੰ ਤੋੜ ਕੇ ਰਾਸਤਾ ਬਣਾਊਗਾ। ਬਾਈ ਸਾਲ ਤੱਕ ਉਹ ਇਕੱਲਾ ਹੀ ਪਹਾੜ ਤੋੜਦਾ ਰਿਹਾ ਅਤੇ ਆਖਰਕਾਰ ਉਸਨੇ ਰਾਸਤਾ ਬਣਾ ਕੇ ਦਿਖਾਇਆ। ਇਹ ਹੁੰਦਾ ਹੈ ਸਮੱਸਿਆ ਨੂੰ ਹੱਲ ਕਰਨ ਦੀ ਯੋਗਤਾ। ਸਿਆਣਾ ਬੰਦਾ ਮੁਸ਼ਕਲਾਂ ਨਹੀਂ ਦੇਖਦਾ, ਸਗੋਂ ਉਹਨਾਂ ਨੂੰ ਹਰਾਉਣ ਦੀ ਯੋਜਨਾ ਬਣਾਉਂਦਾ ਏ। ਨੰਬਰ ਅੱਠ, ਬੋਲਣ ਤੋਂ ਪਹਿਲਾਂ ਸੋਚੋ। ਇੱਕ ਪਿੰਡ ਦੇ ਵਿੱਚ ਇੱਕ ਬੁੱਢਾ ਸਿਆਣਾ ਆਦਮੀ ਰਹਿੰਦਾ ਸੀ। ਲੋਕ ਉਸ ਨੂੰ ਕੋਈ ਵੀ ਸਵਾਲ ਪੁੱਛਦੇ ਤਾਂ ਉਹ ਬਹੁਤ ਘੱਟ ਬੋਲਦਾ ਸੀ, ਪਰ ਜਦੋਂ ਵੀ ਬੋਲਦਾ ਸੀ ਉਹ ਬਿਲਕੁਲ ਸਹੀ ਹੁੰਦਾ ਸੀ। ਇੱਕ ਦਿਨ ਇੱਕ ਬੱਚੇ ਨੇ ਪੁੱਛਿਆ, ਤੁਸੀਂ ਇੰਨਾ ਘੱਟ ਕਿਉਂ ਬੋਲਦੇ ਹੋ? ਬੁੱਢੇ ਨੇ ਜਵਾਬ ਦਿੱਤਾ, ਜਦੋਂ ਕੋਈ ਪਾਣੀ ਦੀ ਬੋਤਲ ਨੂੰ ਬਹੁਤ ਜ਼ਿਆਦਾ ਹਿਲਾਉਂਦਾ ਤਾਂ ਉਸ ਵਿੱਚੋਂ ਪਾਣੀ ਬਾਹਰ ਆ ਜਾਂਦਾ ਹੈ। ਉਸੇ ਤਰ੍ਹਾਂ ਜਿਹੜਾ ਇਨਸਾਨ ਜ਼ਿਆਦਾ ਬੋਲਦਾ ਉਹ ਅਕਸਰ ਗਲਤ ਗੱਲਾਂ ਵੀ ਕਹਿ ਜਾਂਦਾ ਹੈ। ਇਸ ਲਈ ਘੱਟ ਬੋਲੋ ਤੇ ਸਹੀ ਬੋਲੋ। ਨੰਬਰ ਨੌ, ਨਿਮਰਤਾ। ਰਤਨ ਟਾਟਾ ਵਰਗਾ ਕੋਈ ਸਫਲ ਵਿਅਕਤੀ ਜਿਸ ਕੋਲ ਇੰਨੀ ਦੌਲਤ ਅਤੇ ਇੰਨਾ ਨਾਮ ਸੀ, ਉਹ ਫਿਰ ਵੀ ਬਹੁਤ ਜ਼ਿਆਦਾ ਨਿਮਰ ਸੁਭਾਅ ਦੇ ਸੀ। ਉਹਨਾਂ ਨੇ ਕਦੇ ਵੀ ਆਪਣੀ ਸਫਲਤਾ ਦਾ ਘਮੰਡ ਨਹੀਂ ਕੀਤਾ। ਚਾਣਕਿਆ ਦਾ ਕਹਿਣਾ ਸੀ ਕਿ ਫਲਦਾਰ ਦਰਖਤ ਹਮੇਸ਼ਾ ਝੁਕਿਆ ਰਹਿੰਦਾ ਹੈ। ਉਸੇ ਤਰ੍ਹਾਂ ਸਿਆਣਾ ਬੰਦਾ ਕਦੇ ਵੀ ਆਪਣੀ ਸਿਆਣਪ ਦਾ ਹੰਕਾਰ ਨਹੀਂ ਕਰਦਾ, ਸਗੋਂ ਨਿਮਰਤਾ ਨਾਲ ਰਹਿੰਦਾ, ਕਿਉਂਕਿ ਉਹ ਜਾਣਦਾ ਹੈ ਕਿ ਹੰਕਾਰ ਹੀ ਪਤਨ ਦਾ ਕਾਰਨ ਬਣਦਾ ਹੈ। ਨੰਬਰ ਦਸ, ਬਦਲਾਵ ਨੂੰ ਸਵੀਕਾਰ ਕਰਨਾ। ਇੱਕ ਸਮੇਂ ਕੋਡਕ ਨਾਂ ਦੀ ਇੱਕ ਕੰਪਨੀ ਫੋਟੋਗ੍ਰਾਫੀ ਫਿਲਮਾਂ ਬਣਾਉਂਦੀ ਸੀ। ਉਹ ਬਹੁਤ ਜ਼ਿਆਦਾ ਸਫਲ ਸੀ, ਪਰ ਜਦੋਂ ਡਿਜੀਟਲ ਕੈਮਰੇ ਆਏ ਤਾਂ ਉਹਨਾਂ ਨੇ ਇਸ ਬਦਲਾਵ ਨੂੰ ਸਵੀਕਾਰ ਨਹੀਂ ਕੀਤਾ। ਉਹਨਾਂ ਨੂੰ ਲੱਗਿਆ ਕਿ ਲੋਕ ਫਿਲਮ ਹੀ ਖਰੀਦਣਗੇ। ਨਤੀਜਾ ਇਹ ਹੋਇਆ ਕਿ ਕੰਪਨੀ ਬੰਦ ਹੋ ਗਈ। ਦੂਜੇ ਪਾਸੇ ਜਿਨ੍ਹਾਂ ਕੰਪਨੀਆਂ ਨੇ ਡਿਜੀਟਲ ਤਕਨੀਕ ਨੂੰ ਅਪਣਾਇਆ, ਉਹ ਅੱਜ ਵੀ ਮੌਜੂਦ ਨੇ। ਚਾਣਕਿਆ ਕਹਿੰਦੇ ਸੀ ਕਿ ਸਿਆਣਾ ਬੰਦਾ ਸਮੇਂ ਦੇ ਨਾਲ ਬਦਲਦਾ ਏ, ਕਿਉਂਕਿ ਉਹ ਜਾਣਦਾ ਕਿ ਜ਼ਿੰਦਗੀ ਦੇ ਵਿੱਚ ਸਥਿਰ ਕੁਝ ਵੀ ਨਹੀਂ ਹੁੰਦਾ। ਨੰਬਰ ਗਿਆਰਾਂ, ਮੌਕੇ ਨੂੰ ਪਛਾਣਨਾ। ਕਾਲਜ ਦੇ ਵਿੱਚ ਮਾਰਕ ਜ਼ਕਰਬਰਗ ਨੇ ਸੋਚਿਆ ਕਿ ਕਾਲਜ ਦੇ ਵਿਦਿਆਰਥੀਆਂ ਨੂੰ ਇੱਕ ਦੂਜੇ ਨਾਲ ਜੁੜਨ ਲਈ ਇੱਕ ਪਲੇਟਫਾਰਮ ਚਾਹੀਦਾ। ਉਹਨਾਂ ਨੇ ਇਸ ਨੂੰ ਇੱਕ ਮੌਕੇ ਵਜੋਂ ਦੇਖਿਆ। ਉਸ ਸਮੇਂ ਕੋਈ ਵੀ ਅਜਿਹਾ ਪਲੇਟਫਾਰਮ ਨਹੀਂ ਸੀ। ਉਹਨਾਂ ਨੇ ਇਸ ਮੌਕੇ ਨੂੰ ਪਛਾਣਿਆ ਅਤੇ ਫੇਸਬੁੱਕ ਦੀ ਸ਼ੁਰੂਆਤ ਕੀਤੀ।
ਅੱਜ ਇਹ ਦੁਨੀਆ ਦੀ ਸਭ ਤੋਂ ਵੱਡੀ ਸੋਸ਼ਲ ਮੀਡੀਆ ਕੰਪਨੀ ਹੈ। ਸਿਆਣਾ ਬੰਦਾ ਮੁਸੀਬਤਾਂ ਜਾਂ ਕਮੀਆਂ ਨੂੰ ਸ਼ਿਕਾਇਤਾਂ ਵਜੋਂ ਨਹੀਂ ਦੇਖਦਾ, ਸਗੋਂ ਉਹ ਇਸ ਵਿੱਚੋਂ ਮੌਕੇ ਲੱਭਦੇ ਨੇ। ਨੰਬਰ ਬਾਰਾਂ, ਸਹੀ ਫੈਸਲਾ ਲੈਣਾ। ਹਾਲੀਵੁੱਡ ਦੇ ਮਸ਼ਹੂਰ ਡਾਇਰੈਕਟਰ ਸਟੀਵਨ ਸਪਿਲਬਰਗ ਨੂੰ ਬਹੁਤ ਸਾਰੀਆਂ ਫਿਲਮਾਂ ਦੀ ਪੇਸ਼ਕਸ਼ ਆਈ। ਉਹਨਾਂ ਨੇ ਸੋਚ ਸਮਝ ਕੇ ਸਾਰੀਆਂ ਫਿਲਮਾਂ ਛੱਡ ਦਿੱਤੀਆਂ ਅਤੇ ਸਿਰਫ ਇੱਕ ਫਿਲਮ ਸ਼ਿੰਡਲਰਜ਼ ਲਿਸਟ ਬਣਾਈ। ਇਹ ਫਿਲਮ ਜ਼ਿਆਦਾ ਪੈਸਾ ਤਾਂ ਨਹੀਂ ਕਮਾ ਸਕੀ, ਪਰ ਇਸ ਨੇ ਉਹਨਾਂ ਨੂੰ ਆਸਕਰ ਦਵਾਇਆ ਅਤੇ ਉਹਨਾਂ ਦਾ ਬਹੁਤ ਨਾਮ ਹੋਇਆ। ਸਿਆਣੇ ਲੋਕ ਕਦੇ ਵੀ ਜਲਦੀ ਦੇ ਵਿੱਚ ਕੋਈ ਫੈਸਲਾ ਨਹੀਂ ਲੈਂਦੇ, ਉਹ ਆਪਣੇ ਅਸੂਲਾਂ ਅਤੇ ਭਵਿੱਖ ਬਾਰੇ ਸੋਚ ਕੇ ਸਹੀ ਫੈਸਲਾ ਲੈਂਦੇ ਨੇ। ਦੋਸਤੋ, ਇਹ ਸਨ ਚਾਣਕਿਆ ਦੀਆਂ ਦੱਸੀਆਂ ਹੋਈਆਂ ਬੁੱਧੀਮਾਨ ਵਿਅਕਤੀ ਦੀਆਂ ਬਾਰਾਂ ਖਾਸੀਅਤਾਂ। ਮੈਨੂੰ ਉਮੀਦ ਹੈ ਕਿ ਤੁਸੀਂ ਆਪਣੀ ਸਿਆਣਪ ਨੂੰ ਇਸ ਵੀਡੀਓ ਦੇ ਵਿੱਚ ਪਰਖਿਆ ਹੋਊਗਾ। ਚਲੋ ਇੱਕ ਵਾਰ ਫਿਰ ਤੋਂ ਸਾਰੇ ਗੁਣਾਂ ਤੇ ਨਜ਼ਰ ਮਾਰਦੇ ਹਾਂ। ਤੁਸੀਂ ਦੇਖਿਆ ਕਿ ਬੁੱਧੀਮਾਨ ਹੋਣਾ ਸਿਰਫ ਪੜ੍ਹਾਈ ਦਾ ਨਤੀਜਾ ਨਹੀਂ, ਬਲਕਿ ਇਹ ਸਾਡੇ ਵਿਵਹਾਰ ਅਤੇ ਸੋਚ ਦਾ ਨਤੀਜਾ। ਸ਼ਾਂਤ ਸੁਭਾਅ, ਜੋ ਗੁੱਸੇ ਦੇ ਵਿੱਚ ਆ ਕੇ ਫੈਸਲਾ ਨਹੀਂ ਲੈਂਦਾ। ਗਿਆਨ ਦੀ ਪਿਆਸ, ਜੋ ਹਮੇਸ਼ਾ ਕੁਝ ਨਵਾਂ ਸਿੱਖਣ ਲਈ ਤਿਆਰ ਰਹਿੰਦਾ ਏ। ਆਪਣੀ ਕਮਜ਼ੋਰੀ ਨੂੰ ਤਾਕਤ ਬਣਾਓ, ਜੋ ਆਪਣੀਆਂ ਗਲਤੀਆਂ ਨੂੰ ਮੰਨਦਾ ਏ। ਦੂਰ ਅੰਦੇਸ਼ੀ, ਜੋ ਅੱਜ ਦਾ ਨਹੀਂ ਬਲਕਿ ਕੱਲ੍ਹ ਦਾ ਸੋਚਦਾ ਏ। ਕਿਤਾਬਾਂ ਨਹੀਂ ਦੁਨੀਆ ਪੜ੍ਹੋ, ਜੋ ਅਸਲ ਜ਼ਿੰਦਗੀ ਦੇ ਤਜਰਬੇ ਤੇ ਵਿਸ਼ਵਾਸ ਕਰਦਾ ਏ। ਸਬਰ ਅਤੇ ਨਿਰੰਤਰਤਾ, ਜੋ ਹਾਰ ਨਹੀਂ ਮੰਨਦਾ। ਸਮੱਸਿਆ ਹੱਲ ਕਰਨ ਦੀ ਯੋਗਤਾ, ਜੋ ਮੁਸ਼ਕਲਾਂ ਦਾ ਹੱਲ ਲੱਭਦਾ ਏ। ਬੋਲਣ ਤੋਂ ਪਹਿਲਾਂ ਸੋਚੋ, ਜੋ ਘੱਟ ਬੋਲਦਾ ਤੇ ਜ਼ਿਆਦਾ ਸੁਣਦਾ ਏ। ਨਿਮਰਤਾ, ਜੋ ਕਦੇ ਘਮੰਡ ਨਹੀਂ ਕਰਦਾ। ਬਦਲਾਵ ਨੂੰ ਸਵੀਕਾਰ ਕਰਨਾ, ਜੋ ਸਮੇਂ ਦੇ ਨਾਲ ਚੱਲਦਾ ਏ। ਮੌਕੇ ਨੂੰ ਪਛਾਣਨਾ, ਜੋ ਮੁਸੀਬਤ ਦੇ ਵਿੱਚ ਮੌਕੇ ਲੱਭਦੇ ਨੇ। ਸਹੀ ਫੈਸਲਾ ਲੈਣਾ, ਜੋ ਕਦੇ ਵੀ ਜਲਦਬਾਜ਼ੀ ਦੇ ਵਿੱਚ ਫੈਸਲਾ ਨਹੀਂ ਲੈਂਦਾ। ਇਹ ਗੁਣ ਸਾਡੇ ਅੰਦਰ ਹੀ ਲੁਕੇ ਹੁੰਦੇ ਨੇ। ਜੇ ਅਸੀਂ ਇਹਨਾਂ ਤੇ ਕੰਮ ਕਰੀਏ ਤਾਂ ਅਸੀਂ ਵੀ ਇੱਕ ਸਿਆਣੇ ਇਨਸਾਨ ਬਣ ਸਕਦੇ ਹਾਂ। ਹੁਣ ਸਭ ਤੋਂ ਜ਼ਰੂਰੀ ਸਵਾਲ, ਇਹਨਾਂ ਬਾਰਾਂ ਗੁਣਾਂ ਦੇ ਵਿੱਚੋਂ ਤੁਸੀਂ ਆਪਣੇ ਦੇ ਵਿੱਚ ਕਿਹੜੇ-ਕਿਹੜੇ ਗੁਣ ਪਾਏ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਤੁਹਾਡੇ ਜਵਾਬ ਦਾ ਇੰਤਜ਼ਾਰ ਰਹੂਗਾ। ਇਸ ਦੇ ਨਾਲ ਹੀ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਯਾਰਾਂ ਨਾਲ ਜ਼ਰੂਰ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇ ਤੁਸੀਂ ਸਾਨੂੰ ਹੋਰ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਦੀ ਮੈਂਬਰਸ਼ਿਪ ਵੀ ਲੈ ਸਕਦੇ ਹੋ। ਤੁਹਾਡੀ ਇਹ ਸਪੋਰਟ ਸਾਨੂੰ ਅਜਿਹੀਆਂ ਹੋਰ ਵੀਡੀਓ ਬਣਾਉਣ ਲਈ ਹੌਸਲਾ ਦੇਊਗੀ। ਮੈਂਬਰਸ਼ਿਪ ਲੈਣ ਲਈ ਤੁਸੀਂ ਸਾਡੇ ਵੀਡੀਓ ਦੇ ਹੇਠਾਂ ਜੁਆਇਨ ਬਟਨ ਤੇ ਕਲਿੱਕ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜਿਉਂਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ।